ਮੇਰਾ ਦਿਲ ਲੱਗਦਾ।
ਦੀਆਂ ਅੱਖਾਂ ਬੰਦ, ਅੱਖਾਂ ਬੰਦ ਕਿਉਂ ਕਰਨੀਆਂ ਤੂੰ? ਕੀ ਉਹ ਲੈ ਕੇ ਨਹੀਂ ਆਏ? ਸੱਚੀ ਨਹੀਂ ਲੈ ਕੇ ਆਇਆ ਇਹ। ਕਹਿੰਦੇ ਹੁਣ ਨੰਨੂ ਨੇ ਜਿੱਦ ਕਰਨੀ ਹੈ, ਤਾਂ ਕਰਕੇ ਨੰਨੂ ਦੀ ਵੀਡੀਓ ਬਣਾ ਲੈ।
ਸ਼ਨੀਵਾਰ ਆਪਾਂ ਦੋਵੇਂ ਚੱਲਾਂਗੇ,
ਪਾਪਾ ਕਹਿੰਦੇ ਸ਼ਨੀਵਾਰ ਚੱਲਾਂਗੇ ਆਪਾਂ।
ਠੀਕ ਹੈ? ਸ਼ਨੀਵਾਰ ਦੋਵੇਂ ਚੱਲਾਂਗੇ। ਮੈਂ ਚੂਨਾ ਲੋਚ ਕਰ। ਅੱਛਾ ਚੱਲ, ਸ਼ਨੀਵਾਰ ਚੱਲਾਂਗੇ ਆਪਾਂ ਦੋਨੋਂ। ਅੱਛਾ ਅੱਛਾ, ਸੌਰੀ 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 ਸੌਰੀ।
ਸ਼ਨੀਵਾਰ ਲੈ ਆਇਓ ਨਾ ਜਾ ਕੇ। ਐਨੇ ਨਾ Tent house ਮੰਗਵਾਇਆ ਸੀ ਤੇ ਇਹਦਾ ਆਇਆ ਨਹੀਂ ਹੈਗਾ। ਓ ਨੋ ਯਾਰ, ਕੁੜੀ ਰਵਾਤੀ ਏ ਤੁਸੀਂ ਹੈ। ਲੈ ਆਉਂਦੇ ਨੰਨੂ। ਚੱਲ ਕੋਈ ਗੱਲ ਨਹੀਂ, ਸਵੇਰੇ ਲੈ ਆਇਓ।
ਨੰਨੂ ਅੱਜ ਦੇਖ।
ਲੈ ਲੈ ਲੈ।
ਦੇਖ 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 ਦੇਖ।
ਅਸਲੀ ਦੇ ਰੋਂਦਾ ਪਿਆ ਸੀ।
ਆ ਝੂਠਦਾ, ਦੇਖ ਕਿੱਦਾਂ ਰੋਣ ਲੱਗ ਗਈ ਸੀ।
ਨੰਨੂ ਦਾ ਉੱਲੂ ਬਣਾਤਾ ਸੀ, ਪੋਪਟ ਬਣਾਤਾ ਪੋਪਟ। ਨਾਲੇ ਤੁਸੀਂ ਉਹ ਸਟਾਰ ਵਾਲਾ ਲੈ ਕੇ ਆਣਾ ਸੀ।
ਚੱਲ ਹੁਣ ਆਪਾਂ ਓਪਨਿੰਗ ਕਰਦੇ ਆਂ ਰੁੱਕ ਕੇ ਥੋੜਾ ਜਿਹਾ।
ਮੇਰੀ ਗੱਲ ਸੁਣੋ, ਸਟਾਰ ਵਾਲਾ ਨਹੀਂ ਲੈ ਕੇ ਆਏ?
ਸਟਾਰ ਵਾਲਾ ਨਹੀਂ, ਇਹ ਵਧੀਆ ਸਰਕਸ ਵਾਲਾ। ਇਹ ਚ ਪੱਖਾ ਵੀ ਹੈ, ਲਾਈਟ ਵੀ ਹੈ।
ਹੈ?
ਹਾਂ, ਲਾਈਟ ਵੀ ਹੈ, ਪੱਖਾ ਵੀ ਹੈ ਇਹਦੇ ਅੰਦਰ।
ਇਹ ਕਿੰਨੇ ਦਾ ਆਇਆ?
ਉਹ ਦੱਸਦਾ ਬਾਅਦ ਚ।
ਅੱਛਾ।
Hello baby, happy. ਆਏ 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 ਆਏ, ਉਹ ਦੇਖ, ਹੁਣ ਦੇਖ ਕਿੱਦਾਂ ਵਿਕਟਰੀ ਸਾਈਨ, ਥੰਬਸ ਅਪ, ਕੀ ਕੀ ਕਰ ਰਹੀ ਹੈ ਹੁਣ।
ਰੋਣ ਕਿਵੇਂ ਲੱਗ ਗਈ? ਮੂੰਹ ਨਹੀਂ ਸੀ ਚੱਕਦੀ ਪਹਿਲੇ। ਦੇਖਾ ਇਹ ਕੁਛ ਯਾਰ ਵਿੱਚ ਨੰਨੇ ਆਣਾ ਹੈ।
ਹਾਂ, ਓਪਨਿੰਗ ਕਰਦੇ ਆਪਾਂ, ਅਨਬਾਕਸਿੰਗ, ਠੀਕ ਹੈ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਹੁਣੇ ਹੁਣੇ ਤੁਸੀਂ ਵੇਖਿਆ ਬਈ ਆਪਾਂ ਲੈ ਕੇ ਆਏ ਸੀਗੇ ਨੰਨੂ ਵਾਸਤੇ Tent house, ਤੇ ਇਹ ਕਹਿੰਦੀ ਵੀ ਮੇਰਾ ਸਪੈਸ਼ਲ Vlog ਬਣਾਓ, ਤੇ ਹੁਣ ਆਪਾਂ ਸਪੈਸ਼ਲ Vlog ਬਣਾਉਣ ਲੱਗੇ ਨੰਨੂ ਦਾ, ਇਹਦਾ ਅਨਬਾਕਸਿੰਗ ਦਾ, ਮਤਲਬ ਇਹਦੀ ਅਨਬਾਕਸਿੰਗ ਕਰਨ ਲੱਗੇ ਆਪਾਂ। ਤੇ ਹੁਣ ਖੋਲ ਕੇ ਦੇਖਦੇ ਆਂ ਵੀ ਕੀ ਨਿਕਲਦਾ ਪਿੱਛੋਂ ਦੀ, ਠੀਕ ਹੈ ਨਾ?
ਯਾਰ, ਇਹਨੂੰ ਨਾ ਸੈੱਟ ਕਰਨਾ ਬਹੁਤ ਔਖਾ ਹੁੰਦਾ।
ਹਾਂ, ਸੈੱਟ ਮੈਨੂੰ ਵੀ ਇਹੀ ਲੱਗ ਰਿਹਾ ਵੀ ਲੈ ਤਾਂ ਆਂਦਾ, ਪਰ ਇਹਨੂੰ ਸੈੱਟ ਕਰਦੇ ਕਰਦੇ ਬੰਬ ਬੋਲ ਜਾਣੀ ਹੈ।
ਸਕੂਲ ਦੇ ਵਿੱਚ ਅਸੀਂ ਬਣਾਈ ਸੀ ਨਾ, ਤੇ ਬਹੁਤ ਔਖਾ ਬਣਿਆ ਸੀ ਉਹ।
ਸਕੂਲ ਦੇ ਵਿੱਚ।
ਹਾਂ।
ਹਾਂ, ਮਤਲਬ ਹੋਏਗਾ ਤਾਂ ਔਖਾ, ਪਰ ਦੋ ਬੱਚੇ ਬੈਠ ਸਕਦੇ ਆ ਤੇ ਇਹਦੇ 'ਚ ਪੱਖਾ ਵੀ ਲੱਗਾ ਹੋਇਆ, ਠੀਕ ਹੈ, ਚਾਰਜਿੰਗ ਵਾਲਾ, ਚਾਰਜ ਹੋ ਜਾਂਦਾ ਪੱਖਾ, ਤੇ ਲਾਈਟ ਵੀ ਹੈ, ਤੇ ਦੋ ਬੱਚੇ ਖੇਡ ਸਕਦੇ ਵਿੱਚ।
ਅੱਛਾ ਅੱਛਾ।
ਪਰ ਇਹ ਤਾਂ ਚਲੋ ਇਹਨੇ ਏਸੀ ਵਿੱਚ ਬਹਿ ਕੇ ਹੀ ਇੱਥੇ ਖੇਡਣਾ, ਅੰਦਰ ਹੀ ਖੇਡਣਾ, ਇਹ ਕਿਹੜਾ ਬਾਹਰ ਖੇਡਣਾ, ਗਰਮੀ ਤਾਂ ਕੀ ਲੱਗਣੀ ਹੈ, ਪਰ ਫਿਰ ਵੀ ਚਲੋ ਵਧੀਆ।
ਇਹ ਵੀ ਬਸ ਇਹਨੇ 2 ਦਿਨ ਦੀ ਖੇਡ ਹੈ, ਵੇਖਿਓ ਇਹਦੀ।
ਓ ਯਾਰ
ਫੇਰ ਇਹਨੂੰ
ਮੈਨੂੰ ਤਾਂ ਬਸ
ਚੱਲ ਤੂੰ ਐ ਨਾ ਨਾ ਬੋਲ ਹੁਣ।
ਪਤਾ ਨਹੀਂ ਲੱਗਣਾ ਵੀ Tent house ਕਿੱਥੇ ਗਿਆ।
ਲੈ ਕਿੱਥੇ ਗਿਆ, ਖੇਡੇਗੀ।
ਸੱਚੀ ਗੱਲ ਹੈ ਸਾਰੀ।
ਹਾਂਜੀ, ਹੁਣ ਲੱਗੇ ਆਪਾਂ ਅਨਬਾਕਸਿੰਗ ਕਰਨ, ਠੀਕ ਹੈ ਜੀ, ਤੇ ਦੇਖਦੇ ਆ ਚ ਕੀ ਕੀ ਨਿਕਲਦਾ ਤੇ ਤੁਹਾਨੂੰ ਆਪਾਂ ਦੱਸਦੇ ਆ। ਤੇ ਤਾਂ ਹੀ ਆਪਾਂ ਜੇ ਵਧੀਆ ਨਿਕਲ ਲੱਗਿਆ ਤਾਂ ਤਾਂ ਹੀ ਰეკਮੈਂਡ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ, ਠੀਕ ਹੈ।
ਕੁਝ ਬਣਾ ਰਹੇ, ਗੇਟ ਕੁਝ ਬਣਾ ਰਹੇ। ਬੋਲੋ ਯਾ ਮੈਂ ਆ।
ਅੱਛਾ, ਚੁੰਨੂ ਆਇਆ, ਚੁੰਨੂ, ਇਹ ਚੁੰਨੂ ਹੈ, ਚੁੰਨੂ ਇੱਧਰ ਆਓ, ਇੱਥੇ ਆਓ।
ਚੁੰਨੂ ਨੇ ਤੁਹਾਨੂੰ ਪਤਾ ਅੱਜ ਫੇਰ ਬਹਾਨਾ ਮਾਰ ਕੇ ਗਿਆ ਨਹੀਂ ਹੈਗਾ, ਕਹਿੰਦਾ ਮੇਰਾ ਪੇਟ ਦਰਦ ਹੁੰਦਾ ਹੈ।
ਨਹੀਂ ਮੰਮੀ,
ਇਹ ਮੁੰਡਾ ਐਨੀ ਕੁੱਟ ਖਾਂਦਾ, ਬਟ ਇਹ ਸਕੂਲ ਨਹੀਂ ਜਾਂਦਾ।
ਨਹੀਂ, ਕਹਿੰਦੀ ਬਿਮਾਰ ਸੀਗਾ ਇਹ।
ਦੇਖੋ ਇਹਦੀਆਂ ਗੱਲਾਂ,
ਨਹੀਂ ਨਹੀਂ, ਬਿਮਾਰ ਸੀਗਾ ਯਾਰ ਕਹਿੰਦੀ।
ਅੱਜ ਬਿਮਾਰ ਸੀਗਾ, ਮੈਂ ਕਹਿ ਨਹੀਂ ਰਿਹਾ ਸੀਗਾ।
ਇਹਦੇ ਗੱਲਾਂ ਦੇਖੋ ਇਹਦੀਆਂ।
ਲਓ ਜੀ, ਇੱਧਰ ਦੇਖੋ,
ਦਿਖਾਓ, ਦੇਖਿਆ ਨਹੀਂ ਹੈਗਾ।
ਦਿਖਾਇਆ ਮੈਨੂੰ ਇੱਕ ਵਾਰੀ ਮੈਨੂੰ।
ਯਾਰ, ਸਟਾਰ ਵਾਲਾ ਵਧੀਆ ਸੀ, ਉਹ ਲੈ ਕੇ ਆਉਣਾ ਸੀ ਨਾਲੇ।
ਇਹ
ਉਹ ਪੰਖਾ
ਆ ਨਿਕਲਿਆ ਪਹਿਲਾਂ ਤਾਂ ਟੈਂਟ ਨਿਕਲਿਆ, ਠੀਕ ਹੈ।
ਟੈਂਟ ਜਿਹਾ।
ਇੱਦਾਂ ਦੇ ਹੁੰਦੇ ਆ ਯਾਰ ਸਾਰੇ।
ਔਰ ਕੀ ਆ
ਤੇ ਆ ਨਿਕਲੀਆਂ ਸਟਿਕਸ, ਦੇਖੋ ਕਿੰਨੀਆਂ ਜ਼ਿਆਦਾ।
ਸਿਕਸ।
ਓਏ ਹੋਏ ਹੋਏ, ਧਿਆਨ ਨਾਲ ਟੁੱਟ ਨਾ ਜਾਣ ਇਹ, ਠੀਕ ਹੈ।
ਰੁਕ ਜਾ, ਉਹ ਤਾਂ ਮੈਂ ਦਿਖਾਉਂਦਾ।
ਤੇ ਆ ਸਟਿਕਸ ਆ, ਮੈਨੂੰ ਇਹ ਸਮਝ, ਮੈਂ ਵੀ ਪਜ਼ਲ ਹੋ ਗਿਆ ਇਹ ਸੋਚ ਕੇ ਵੀ ਇਹ ਬਣਾਵਾਂਗੇ ਕਿੱਦਾਂ।
ਓਏ, ਹੱਥ ਦੇ ਲਾ, ਹੱਥ ਇਹਦੇ ਤੇ ਹੈਗਾ।
ਚਲੋ ਕੋਈ ਗੱਲ ਨਹੀਂ, ਪਹਿਲਾਂ ਖੋਲੀਏ ਤਾਂ ਸਹੀ, ਫਿਰ ਦੇਖਦੇ ਹਾਂ।
ਔਰ
ਬਹੁਤ ਕੁਛ ਆ ਹਲੇ। ਹਾਲੇ ਆਪਾਂ ਉਲਟਾ ਹੀ ਕਰ ਦਿੰਦੇ ਆ। ਓਹੋ, ਆ ਗਿਆ ਸਾਰਾ ਕੁਝ ਬਾਹਰ।
ਮੈਨੂੰ ਇੱਥੇ ਦੇਖਣ ਨੂੰ ਐ ਲੱਗਦਾ ਜਿੱਦਾਂ ਕਿੰਨਾ ਵੱਡਾ ਪੱਖਾ ਹੈ।
ਇੱਧਰ ਆਈ, ਇੱਧਰ ਆਈ, ਇੱਧਰ ਆ ਕੇ ਦੇਖ ਲੈ। ਉਹ ਯਾਰ ਇਹਨਾਂ ਨੇ ਉੱਪਰ ਕੀਤਾ ਹੋਇਆ ਯਾਰ। ਆਹ ਦੇਖੋ, ਆਹ ਫੈਨ ਨਿਕਲਿਆ ਵਿੱਚੋਂ,
ਉਹ ਹੱਥ ਹੈ ਨਾ
ਠੀਕ ਹੈ। ਤੇ ਲਾਈਟ ਵੀ ਹੈਗੀ। ਲਾਈਟ ਕਿੱਥੇ ਹੈ ਯਾਰ?
ਇਹਦੇ ਚ,
ਉਹ ਤਾਂ ਕਹਿ ਰਿਹਾ ਸੀ ਲਾਈਟ ਵੀ ਹੈ।
ਇਹਨੂੰ ਚਲਾ ਕੇ ਦੇਖੋ। ਆ ਚਾਰਜਰ ਵੀ ਦਿੱਤਾ ਆ।
ਯਾਰ ਝੂਠ ਬੋਲ ਗਿਆ ਯਾਰ, ਕਹਿੰਦਾ ਲਾਈਟ ਹੈ।
ਚੈੱਕ ਕਰੋ ਹਾਂ ਇਹਦੇ ਵਿੱਚ।
ਬਟ ਚਲੋ ਕੋਈ ਗੱਲ ਨਹੀਂ, ਫਿਲਹਾਲ ਕੋਈ ਸੈੱਲ ਵੀ ਹੈਗਾ ਓਏ। ਆਹ ਦੇਖ, ਓਹ ਸੌਰੀ,
ਸੈੱਲ ਹੀ ਲਾਣਾ ਆ ਤੇ
ਉਹ ਵਾਓ, ਸੈੱਲ ਹੈਗਾ ਯਾਰ, ਆਹ ਦੇਖੋ
ਆਈ ਮੇਰਾ।
ਚਾਰਜ ਕਰਨ ਵਾਲਾ, ਠੀਕ ਹੈ। ਚਾਰਜ ਕਰਕੇ ਤੇ ਫਿਰ ਆਪਾਂ ਚਲਾ ਕੇ ਦਿਖਾਵਾਂਗੇ ਤੁਹਾਨੂੰ। ਤੇ ਆਹ ਚੀਜ਼ਾਂ ਬਸ ਨਿਕਲੀਆਂ ਇਹਦੇ ਚੋਂ। ਇੱਧਰ ਮਾੜਾ ਜਿਹਾ ਕੈਮਰਾ ਮਾਰ ਦਿਓ ਕੈਮਰਾਮੈਨ ਜੀ। ਤੇ ਆਹ ਸਾਰੇ ਇਹਦੇ ਉਹ ਕੀ ਕਹਿੰਦੇ ਹੁੰਦੇ ਟੀਜ਼, ਕਲੰਪਾਂ ਕਲੰਪਾਂ ਹੀ ਆ ਨਾ। ਤੇ ਇਹ ਪਾਈਪਾਂ ਨੂੰ ਜੋੜਨ ਵਾਲਾ, ਤੇ ਮੈਨੂੰ ਉਹਦਾ ਲਾਈਟ ਦਾ ਥੋੜਾ ਜਿਹਾ ਲੱਗ ਰਿਹਾ। ਚਲੋ ਆਹ ਖੋਲ ਕੇ ਦੇਖਦੇ ਆ ਇਹਦੇ ਚੋਂ ਕੀ ਨਿਕਲਦਾ।
ਯਾਰ ਉਹ ਵੀ
ਇਹ ਤੇ ਸਿਰਫ ਉਹ ਹੀ ਹੋਣਾ ਟੈਂਟ ਹੀ।
ਹਾਂ ਓਏ ਕਾਕੇ, ਓ ਯਾਰ ਬਹੁਤ ਬੜਾ ਯਾਰ, ਇਹ ਤਾਂ
ਉਹ ਤਾਂ ਮੈਂ ਕਹਿ ਰਿਹਾ ਸੀ ਵੱਡਾ ਉਹ ਸੀ, ਉਹ ਕਿੰਨਾ ਵੱਡਾ।
ਕਾਫੀ ਬੜਾ ਯਾਰ। ਆਹ ਤੇ ਜਾਲੀ ਵੀ ਲੱਗੀ, ਨੈਟ ਲੱਗੀ ਹੋਈ ਆ, ਦੇਖੋ ਬਹੁਤ ਬੜਾ, ਦੋ ਬੱਚੇ ਆਰਾਮ ਨਾਲ ਬਹਿ ਸਕਦੇ ਵਿੱਚ,
ਹਾਂ, ਨੈਟ ਲੱਗ।
ਅੱਛਾ,
ਤਿੰਨ ਬੱਚੇ ਬਹਿ ਸਕਦੇ ਨੇ।
ਖੇਡ ਸਕਦੇ ਆ ਯਾਨੀ ਕਿ। ਤੇ ਹਾਂਜੀ ਇਹੀ ਕੁਛ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ।
The next day.
ਹਾਂਜੀ ਤੇ ਹੁਣ ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਤੁਸੀਂ ਦੇਖ ਹੀ ਲਿਆ ਹੋਏਗਾ, ਇੱਧਰ ਮਾੜਾ ਜਿਹਾ ਕੈਮਰਾ ਮਾਰ ਦਿਓ ਕੈਮਰਾਮੈਨ ਸਾਹਿਬ। ਤੇ ਆਪਾਂ ਸਾਰਾ ਸਮਾਨ ਰੱਖ ਲਿਆ ਹੋਇਆ, ਸੈਟਅਪ ਕਰਨਾ ਹੁਣ ਇਹਦਾ, ਠੀਕ ਹੈ ਜੀ। ਤੇ ਹੁਣ ਮੈਂ ਇਹਨੂੰ ਪਹਿਲਾਂ ਇੱਕ ਵਾਰੀ ਬੇਸ ਬਣਾ ਲਈਏ ਇਹਦਾ। ਤੇ ਪਹਿਲਾਂ ਮੈਂ ਬਣਾ ਰਿਹਾ ਸੀ, ਮੈਂ ਕਿਹਾ ਚੱਲ ਵੀਡੀਓ ਬਾਅਦ ਚ ਬਣਾਉਣਾ, ਤੇ ਬੇਸ ਬਣਾ ਰਿਹਾ ਗਲਤ ਬਣ ਗਿਆ।
ਫਿਰ ਮੈਂ ਆ ਕੇ ਸਹੀ ਦੱਸਿਆ ਇਹਨਾਂ ਨੂੰ।
ਹੁਣ ਮਨਪ੍ਰੀਤ ਨੇ ਸਹੀ ਕਰਵਾਇਆ, ਚਲੋ ਕੋਈ ਗੱਲ ਨਹੀਂ, ਹੋ ਜਾਂਦੀ ਗਲਤੀ ਕਦੀ ਕਦੀ।
ਹਾਂ, ਐਵੇਂ ਹੀ ਹੈ।
ਹਾਂਜੀ ਬੇਟਾ, ਇਹ ਇੱਧਰ ਜਵਾਕ ਵੀ ਵਿਖਾ ਦੇ ਮਾੜੇ ਜਿਹੇ।
ਇਹ ਵੇਖੋ ਜਵਾਕ ਕਿੰਨੇ ਉਹਦੇ ਨਾਲ ਲੱਗੇ ਨੇ। ਐਨੇ ਤੇ ਨੰਨੂ ਨੇ ਤੇ ਸਵੇਰ ਦਾ ਦਿਮਾਗ ਖਾਧਾ। ਮੈਂ ਆਈ ਨਾ ਤੇ ਮੈਨੂੰ ਆਂਦਿਆਂ ਹੀ ਕਵੀ ਜਾਵੇ। ਪਹਿਲਾਂ ਕਹਿੰਦੀ ਮੇਰਾ ਟੈਂਟ ਬਣਾ ਕੇ ਦਿਓ।
ਹਾਂ ਤੇ ਆਹ ਮੈਂ ਲਾਈਟ ਰਹਿ ਗਈ ਸੀ ਨਾ, ਲਾਈਟ ਨਹੀਂ ਸੀ ਆਈ ਹੈਗੀ, ਤੇ ਮੈਂ ਹੁਣ ਸਪੈਸ਼ਲ ਲੈ ਕੇ ਆਇਆ। ਆਹ ਦੇਖੋ, ਕਿਉਂ ਬਹੁਤ ਰੋਸ਼ਨੀ ਆ ਯਾਰ ਇਹਦੀ। ਤੇ ਪੱਖਾ, ਆਹ ਦੇਖੋ ਪੱਖਾ, ਇਹ ਪੱਖਾ ਵੀ ਚੱਲ ਰਿਹਾ ਹੁਣ, ਚੱਲਦਾ ਦਿਖਾ ਦਈਏ ਮਾੜਾ ਜਿਹਾ।
ਇੱਕ ਵਾਰ ਹੋਰ
ਫਾਸਟ ਹੋ ਗਿਆ ਐਨ ਫਾਸਟ। ਆਹਾ, ਬਸ ਗਰਮੀ ਲੱਗੇ ਤਾਂ ਪੱਖਾ ਚਲਾ ਲਓ, ਹੈਨਾ ਹੈਨਾ, ਹੱਥ 'ਚ ਵੜ ਕੇ ਇੱਧਰ ਆਰਾਮ ਨਾਲ ਘੈਂਟ ਜੀ ਹੈ, ਹੈਨਾ ਗਿਆਨੀ ਜੀ।
ਹੈਲੋ ਪਤਾ
ਏ ਸਿੰਘ ਸਾਹਿਬ ਰੱਖ ਵੀ ਸਕਦੇ ਆ, ਦੇਖੋ ਰੱਖ ਤੇ ਆਪਾਂ ਇਹਨੂੰ ਲਟਕਾਣਾ ਆਪਾਂ ਇਦਾਂ, ਠੀਕ ਹੈ।
ਰੱਖ ਵੀ ਸਕਦੇ ਹਾਂ।
ਚਲੋ ਯਾਰ, ਬਣਾਓ।
ਬੰਦ ਕਰ ਦਈਏ ਹੁਣ ਆਪਾਂ ਫਟਾਫਟ।
ਬੰਦ ਕਰ ਦੇ, ਬੰਦ।
ਤੇ ਹੁਣ ਇਹਦਾ ਮੈਂ ਨਾ ਮਾੜਾ ਜਿਹਾ ਬੇਸ ਬਣਾ ਲਵਾਂ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ, ਠੀਕ ਹੈ ਜੀ। ਵੱਡਾ ਵੱਡਾ ਆ।
ਹਾਂਜੀ, ਤੇ ਇਹ ਹੁਣ ਆਪਾਂ ਸੈਟਅਪ ਇਹਦਾ ਤਿਆਰ ਕਰ ਲਿਆ। ਜਿੱਦਾਂ ਇਹਨਾਂ ਨੇ ਉਲਝਾਇਆ ਸੀ ਨਾ, ਫਿਰ ਉਦਾਂ ਉਮੀਦ ਨਹੀਂ ਸੀ ਵੀ ਇੰਨੀ ਛੇਤੀ ਬਣ ਜਾਏਗੀ, ਹਨਾ।
ਸਹੀ ਗੱਲ, ਮਾਈਕ ਲੈ ਲਓ ਥੋੜਾ ਜਿਹਾ, ਬਿਨਾਂ ਮਾਈਕ ਤੋਂ ਹੀ ਬੋਲੀ ਜਾ।
ਤੁਸੀਂ ਬੋਲੋ।
ਨਹੀਂ ਨਹੀਂ, ਬੋਲੋ ਬੋਲੋ। ਤੇ ਇਹ ਮਨਪ੍ਰੀਤ ਦੀ ਮਿਹਨਤ ਕਾਮਯਾਬ ਹੋ ਗਈ ਹੈ।
ਹਾਂ, ਇਹ ਮੈਂ ਪਹਿਲਾਂ ਨਾ ਇੱਕ ਵਾਰੀ ਬਣਾਇਆ ਹੋਇਆ ਸੀ ਸਕੂਲ ਦੇ ਵਿੱਚ, ਤਾਂ ਕਰਕੇ ਮੈਨੂੰ ਯਾਦ ਸੀ ਥੋੜਾ ਥੋੜਾ, ਤਾਂ ਛੇਤੀ ਬਣ ਗਿਆ।
ਹਾਂ ਹਾਂ, ਇਹ ਮਨਪ੍ਰੀਤ ਨੇ ਦਿਮਾਗ ਲੜਾਇਆ।
ਉੱਥੇ ਬੜਾ ਉਲਝਾਇਆ ਸੀ ਇਹਨੇ, ਬਣਦਾ ਨਹੀਂ ਸੀ ਪਿਆ ਛੇਤੀ, ਤਾਂ ਕਰਕੇ ਫਿਰ ਹੁਣ ਮੈਨੂੰ
ਹਾਂ ਸਹੀ ਗੱਲ ਹੈ।
ਅੰਦਰ ਵੀ
ਤੇ ਹੁਣ ਮੈਂ ਤੁਹਾਨੂੰ
ਯਾਦ ਸੀ, ਮਿੰਟੋ ਮਿੰਟ ਬਣਾਤਾ ਮੈਂ।
ਤੇ ਲਾਈਟ ਬੁਲਟ।
ਹੈ ਅੰਦਰ ਵੀ
ਆਰੋ ਦੀ ਇੱਕ ਵਾਰੀ ਮੈਂ ਕਿਹਾ ਜਹਾਜ਼ ਦਾ ਝਾਕਾ ਨੰਨੂ ਲੈ ਲਈਏ।
ਲੈ ਲਓ।
ਨੰਨੂ ਤਾਂ ਸਾਡੀ ਬਹੁਤ ਐਕਸਾਈਟਿਡ ਹੈ।
ਹੁਣ ਇੱਥੇ ਪਰਦਾ ਡਾਲ।
ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਤੇ ਬਹੁਤ ਵੱਡਾ ਹੈ। ਆਹ ਦੇਖੋ, ਬਹੁਤ ਵੱਡਾ ਬਣਿਆ,
ਮੇਰਾ ਮਨ ਕਰਦਾ ਪਿਆ ਸੀ ਮੈਂ ਵੀ ਬਣਾਉਣਾ।
ਇਹਦੇ ਵਾਸਤੇ ਉਹ ਨਹੀਂ ਆ ਥੱਲੇ ਮੈਟ ਮੈਟਰਸ।
ਬਹੁਤ ਜ਼ਿਆਦਾ ਵੱਡਾ ਹੈ ਇਹ। ਮੈਟ ਨਹੀਂ ਹੈਗੇ, ਮੈਟ ਨਹੀਂ।
ਮੈਟ ਨਹੀਂ ਹੈਗੀ ਨੀਚੇ।
ਤੇ ਹੁਣ ਬਸ ਆਹ ਰਹਿ ਗਿਆ ਤੇ ਪੱਖਾ ਤੇ ਲਾਈਟ ਆਪਾਂ ਹੁਣ ਜਗ੍ਹਾ ਬਣਾ ਕੇ ਇਹਨੂੰ ਐਡ ਕਰਕੇ ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Maybe someday you'll have it your way. Maybe someday it'll all work out. Until then, no, I know, I know, I know, definitely no, I know, no, I know. Probably never, ever, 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 ever gonna happen. Oh no.
ਇੱਧਰ ਲਾਈਟ ਵੀ ਚੱਲ ਰਹੀ ਹੈ।
ਚਲੋ ਆਜੋ ਬੱਚੋ।
ਚਲੋ ਚਲੋ ਨਿਆਣਿਓ, ਸਾਈਡ ਤੇ ਕਰਕੇ ਵੜ ਜਾਓ ਹੁਣ ਵਿੱਚ ਨੂੰ ਰੱਬ ਦਾ ਨਾਮ ਲੈ ਕੇ।
ਪਰੀ ਨਾ ਭੂਤ। ਠੀਕ ਹੈ।
ਪਰ
ਅੰਨੂ ਦੇ ਘਰ ਘੂਰ ਬਣਾ ਲੈਂਦੇ ਨਾ ਅਜੇ।
ਦੋ ਵੱਜਦੇ ਦੋ।
ਦੋ ਵੜ ਸਕਦੇ ਆ, ਤਿੰਨ ਵੀ ਵੜ ਸਕਦੇ ਵੈਸੇ।
ਜਾਓ ਜਾਓ, ਜਾ ਨਾ ਤੂੰ ਵੀ ਚੱਲ।
ਆਜਾ।
ਤੂੰ ਤੇ ਨਾ ਚੱਲ।
ਵਾਓ, ਅੱਛਾ ਹੈ ਨਾ Tent house ਤੋਂ।
ਉਧਰ ਹੋ ਜਾ ਚੁੰਨੂ, ਨੰਨੂ, ਗੰਨੂ, ਬੰਨੂ, ਪਰੇ ਹੋ ਜਾ, ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ ਪੁੱਤ।
ਚੁੰਨੂ ਉਧਰ ਹੋ ਜਾ। ਚੁੰਨੂ, ਤੂੰ ਇਧਰਲੇ ਪਾਸੇ ਬਹਿ ਜਾ ਓਏ।
ਓਏ ਮੰਗੂ, ਉਹ ਪਰੇ ਹੋ ਜਾ ਬੇਟਾ, ਉਹ ਪਰੇ ਹੋ ਜਾ ਨੁੱਕਰ ਚ। ਹਾਂ ਚੱਲ ਚੱਲ, ਬਹਿ ਜਾਓ ਹੁਣ ਆਰਾਮ ਨਾਲ।
ਚੁੰਨੂ, ਤੂੰ ਵੀ ਚੱਲ ਜਾ, ਜਾ ਹਲੇ। ਜਾਣਾ ਹੈ?
ਬਹਿ ਗਏ ਕਿ ਔਖੇ ਹੋ ਗਏ?
ਬਹਿ ਗਏ, ਬਹਿ ਗਏ, ਬਹਿ ਗਏ।
ਦੋ ਜਣੇ ਔਖੇ ਆ, ਤਿੰਨ ਜਣੇ।
ਔਖੇ ਨਹੀਂ ਹੋਏ। ਆਏ ਹਾਏ,
ਨੈਣਾ ਤੂੰ ਇੱਧਰ ਆ ਨਾ, ਇੱਥੇ ਆ।
ਔਖੇ ਨਹੀਂ।
ਅੰਦਰ ਸਰਾਣੇ ਸਰੂਣੇ ਵਾਲੇ।
ਚਲੋ ਬਾਏ ਬਾਏ।
ਬਾਏ। ਵਾਓ।
ਕਿੰਨੀ ਲਾਈਟ ਵਿੱਚ ਹੈ ਨਾ।
ਸਹੀ ਗੱਲ ਹੈ।
ਪੱਖਾ ਵੀ ਚੱਲਦਾ ਪਿਆ।
ਚਲੋ ਪੱਖਾ ਬੰਦ ਕਰ ਦੋ ਬੇਟਾ, ਬੀਬੀ ਸਰਕਸ।
ਸ਼ੌਂਕ ਬੱਚਿਆਂ ਦਾ ਪੂਰਾ ਹੋਣਾ।
ਹੋਰ।
ਮੇਰਾ ਦਿਲ ਲੱਗਦਾ ਵੈਸੇ ਨਾ, ਮੈਂ ਨਾ ਪਾਪਾ ਤੋਂ ਚਾਕਲੇਟ ਤੇ ਚਾਰ ਪੈਕੇਟ ਜੈਮਸ ਦੇ ਤੇ ਮੰਗਾ ਕੇ ਸਜਾ ਲਾਂਗੀ Tent house ਦੇ ਵਿੱਚ।
ਅੱਛਾ, ਹਾਂ ਹਾਂ, ਬਹੁਤ ਚਲਾਕ ਹੈ ਤੂੰ, ਦੇਖੀ ਹੈਂ।
ਹੈਲੋ
ਖਾਣ ਵਾਲੀਆਂ ਚੀਜ਼ਾਂ ਨਾਲ ਸਜਾਈਦਾ ਹੁੰਦਾ।
ਆਹੋ, ਖਾਣਾ ਨਹੀਂ ਜੀ।
ਹੈਲੋ, ਟੁੱਟੇ ਮੁੱਟੇ ਆਈ। ਹੈਲੋ।
ਚੱਲ ਹੁਣ ਚੁੰਨੂ ਨੂੰ ਵੀ ਬਹਿ ਲੈਣ ਦਿਓ ਯਾਰ, ਬਾਹਰ ਬੈਠਾ ਵਿਚਾਰਾ। ਚਲੋ ਆ ਜਾਓ ਹੁਣ ਦੋ ਜਣੇ,
ਜਾ ਤੂੰ ਵੀ ਸਾਈਡ ਤੇ ਵੜ ਜਾ ਚੁੰਨੂ, ਹੈਗੀ ਹੈ ਜਗ੍ਹਾ ਵਾਧੂ।
ਆ ਜਾ।
ਦੋ ਜਣੇ ਬਾਹਰ ਆ ਜਾਓ, ਦੋ ਜਣੇ ਬਾਹਰ ਆ ਜਾਓ, ਦੋ ਜਣੇ ਬਾਹਰ ਆ ਜਾਓ। ਆ ਜਾ ਨੈਣਾ, ਬਾਹਰ ਆ ਜਾ।
ਚੱਲ ਕੋਈ ਨਹੀਂ, ਚੁੰਨੂ ਵੱਡਾ ਹੈ, ਚੁੰਨੂ ਬਾਅਦ ਚ ਇਹਨਾਂ ਨਾਲ ਖੇਡ ਲਿਆ ਕਰੇਗਾ।
ਨਾ ਨਾ ਨਾ, ਨਹੀਂ।
ਚੱਲ ਠੀਕ ਹੈ, ਚੱਲ ਇੱਕ ਵਾਰੀ ਵਿੱਚ ਵੜ ਕੇ ਦੇਖ ਲਵੇ।
ਜਾ ਚੁੰਨੂ।
ਜਾ ਚੁੰਨੂ।
ਆ ਜਾ ਸੁਣੋ।
धीरे से।
ਧੀਰੇ ਸੇ ਧੀਰੇ।
क्या अच्छा लगता है अंदर।
ਚੱਲ ਜੀ,
ਮੇਰੇ ਵਰਗੀ ਤੇ ਨਹੀਂ ਵੜ ਸਕਦੀ।
ਤੁਸੀਂ ਵੜ ਕੇ ਦੇਖ ਲਓ ਅੰਦਰ।
ਮਾਸੀ ਜੀ ਰਹਿਣ ਦਿਓ।
ਹੈਲੋ।
ਮੰਮੀ ਕਹਿੰਦੇ ਮੇਰੇ।
ਨਹੀਂ ਮਮਾ, ਨਾ ਵੜੋ, ਮੇਰਾ ਟੈਂਟ।
ਹਾਂਜੀ, ਤੇ ਇਹ ਸੀਗਾ Tent house ਤੇ ਬੱਚਿਆਂ ਦਾ ਆਪਾਂ ਸ਼ੌਂਕ ਪੂਰਾ ਕੀਤਾ।
ਨਹੀਂ ਮਮਾ, ਤੁਸੀਂ
ਉੱਦਾਂ ਦਾ ਮਾੜਾ ਮੋਟਾ ਯਾਨੀ ਕਿ ਇੱਦਾਂ ਹੀ ਹੈ, ਹੈਨਾ, ਕੋਈ ਖਾਸ ਨਹੀਂ।
ਯਾਰ।
ਥੱਲੇ ਮੈਟ ਮੂਟ ਹੋਵੇ ਵਧੀਆ ਹੈ ਨਾ, ਥੋੜਾ ਠੀਕ ਹੈ, ਯਾਨੀ ਕਿ ਦੋ ਬੱਚਿਆਂ ਦੇ ਖੇਡਣ ਨੂੰ ਠੀਕ ਹੈ।
ਪਾਪਾ ਦਿਖਾਓ।
ਜੇ ਤੁਸੀਂ ਵੀ ਯਾਨੀ ਕਿ ਲਿਆ ਕੇ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ, ਲਿਆ ਕੇ ਦੇ ਸਕਦੇ ਹੋ ਆਪਣਿਆਂ ਨੂੰ।
ਰੁਕ ਜਾ ਪਾਪਾ, ਪਾਪਾ ਚਲਾ ਲੈ।
ਤੇ ਇਹ 4-5 ਸਾਲ ਦਾ ਬੱਚਾ ਆਰਾਮ ਨਾਲ ਖੇਡ ਸਕਦਾ, ਦੋ ਬੱਚੇ ਖੇਡ ਸਕਦੇ ਆ ਇਹਦੇ ਵਿੱਚ 5-6 ਸਾਲ ਤੱਕ ਦੇ।
ਚਲਾ ਲਓ।
ਮੈਂ
ਹਵਾ ਲੱਗਦੀ ਹੈ ਵਿੱਚ।
ਤੇ ਵਧੀਆ, ਯਾਨੀ ਕਿ ਇਹਦੀ ਮੈਂ ਪ੍ਰਾਈਸ ਤੁਹਾਨੂੰ ਦੱਸ ਦਾਂਗਾ, ਉੱਥੇ ਡਿਸਕ੍ਰਿਪਸ਼ਨ 'ਚ ਪਾ ਦਾਂਗਾ, ਠੀਕ ਹੈ, ਤੁਸੀਂ ਦੇਖ ਲਿਓ ਤੇ ਮੰਗਾਉਣਾ ਹੋਏਗਾ ਤੇ ਮੰਗਾ ਲਿਓ। ਵੈਸੇ ਵਧੀਆ ਚੀਜ਼ ਹੈ, ਠੀਕ ਹੈ, ਬੱਚਿਆਂ ਦੇ ਖੇਡਣ ਨੂੰ ਵਧੀਆ ਹੈ। ਕਾਫੀ ਵੱਡਾ ਵੈਸੇ ਦੇਖਣ ਨੂੰ, ਆਹ ਦੇਖੋ ਕਾਫੀ ਵੱਡਾ ਇਹ।
ਵੇਖੀ ਕਿਹੜੀ ਬਾਕੀ।
ਤੇ ਦੋ ਤਿੰਨ ਬੱਚੇ, ਯਾਨੀ ਕਿ ਮੈਂ ਵੀ ਦੇਖੋ ਵਿੱਚ ਵੜ ਗਿਆ ਸੀਗਾ ਵਿੱਚ, ਹੈ ਨਾ। ਤੇ ਤੁਸੀਂ ਮੰਗਾ ਸਕਦੇ ਹੋ।